ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਮਾਣੇ ਤੋਂ ਜਗਦੀਆਂ ਜੋਤਾਂ ਬੁਲਾਉਣ ਵਾਲੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਡਾ ਤਹਿ ਦਿਲੋਂ ਧੰਨਵਾਦ ਬੰਟੀ ਪ੍ਰਧਾਨ ਜੀ ਨੂੰ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਧੰਨਵਾਦ। ਜੈ ਮਾਤਾ ਦੀ।
ਬਹੁਤ ਬਹੁਤ ਧੰਨਵਾਦ ਇਹਨਾਂ ਸੇਵਾਦਾਰਾਂ ਦਾ, ਜਿਨ੍ਹਾਂ ਨੇ ਸਮਾਣੇ ਤੋਂ ਆ ਕੇ ਵਧੀਆ।
ਆ ਮੋਬਾਈਲ ਕਿਹਦਾ ਭਾਈ?
ਆਰਾਮ ਨਾਲ ਵੀਰ ਜੀ, ਆਰਾਮ ਨਾਲ, ਦੇਖ ਕੇ, ਦੇਖ ਕੇ।
ਆ ਵੀਰੇ ਬੋਲ।
ਦੇਖੇ, ਦੇਖੇ, ਦੇਖ, ਬੱਸ ਆ ਰਹੀ ਹੈ। ਸਾਡੇ ਗਿਆਨ ਚਾਚਾ ਜੀ, ਜੋ ਕਿ ਰਾਹ ਦੇ ਵਿੱਚ ਮਿਲੇ ਸਾਨੂੰ, ਕਹਿੰਦੇ ਦਹੀਂ ਬੜੇ ਅਸੀਂ ਤਿਆਰ ਕਰਾਂਗੇ।
ਦੋਨਾਂ ਲੈ ਲੈ ਨੀਚੇ ਆ ਲੈ।
ਆਵਾਂਗੇ ਹਰ ਸਾਲ ਮਈਆ ਜੀ ਤੇਰੇ ਆਵਾਂਗੇ। ਦਰਬਾਰ ਕੀ ਜੈ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ। ਸਾਨੂੰ ਸਮਾਣਾ ਦੇ ਪੈਦਲ ਯਾਤਰਾ ਦਲ ਵੱਲੋਂ ਸਰੋਪੇ ਪਾ ਕੇ ਜੋ ਸਨਮਾਨ ਦਿੱਤਾ ਗਿਆ ਹੈ, ਅਸੀਂ ਇਹਨਾਂ ਸਰੋਪਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਕਰੋ ਮਾਂ ਨੈਣਾ ਦੇਵੀ ਦਾ।
ਬੋਲ
ਸਾਚੇ ਦਰਬਾਰ ਕੀ ਜੈ।
ਦਹੀਂ ਭੱਲੇ, ਆ ਜਾਓ ਵੀਰ ਜੀ, ਆ ਜਾਓ।
ਜੈ ਮਾਤਾ ਦੀ ਕਰਦੇ ਚਲੋ, ਦਹੀਂ ਭੱਲੇ ਦਾ ਲੰਗਰ ਛਕਦੇ ਚਲੋ ਵੀਰ ਜੀ।
ਸਾਡੇ ਮੰਗਤ ਰਾਮ ਸ਼ਰਮਾ ਜੀ, ਸਾਡੇ ਕਾਲਾ ਵੀਰ, ਮੁਖੀ ਵੀਰ, ਡਾਕਟਰ ਸਾਹਿਬ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਦਹੀਂ ਬੜੇ ਦਾ ਲੰਗਰ ਹੈ ਤੇ ਨਾਲ ਕਾਲੇ ਛੋਲਿਆਂ ਦੀ ਚਾਟ।
ਜੈ ਮਾਤਾ ਦੀ।
ਓਏ ਓਏ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਬਾਰ ਮਈਆ ਜੀ ਤੇਰੇ ਫੁੱਲ ਵਰਦੇ, ਰੰਗ ਵਰਦੇ, ਵਰਦੇ ਦਰਬਾਰ ਮਈਆ ਜੀ ਤੇਰੇ ਫੁੱਲ ਵਰਦੇ। ਯਸ਼ ਓ ਮੈਂ ਵੀ ਨੱਚਦਾ ਯਾਰ, ਮੈਂ ਵੀ।